ਸੁਲਤਾਨ ਕਬੱਡੀ ਦਾ ਮਹਾਨ, ਦੂਜੇ ਪਾਸੇ ਜਿੰਦ ਜਾਨ, ਕਬੱਡੀ ਦੀ ਜਿੰਦ ਜਾਨ। ਆਓ ਜਾਂਦਾ ਕਬੱਡੀ ਦਾ ਮਹਾਨ ਹੈ ਸ਼ੀਲੂ, ਸ਼ੀਲੂ ਤੇ ਅੰਬੇ ਦਾ ਚੱਕਰ। ਆਓ ਪਿੰਪਾਮਾ ਦੀ ਵੱਡੀ ਟੱਕਰ ਹੈ, ਵੱਡੀ ਟੱਕਰ।
ਆਓ ਆਓ, ਤੇਰਾਂ ਤੇਰਾਂ ਟਰੈਕਟਰਾਂ ਜੇਤੂ ਸੁਲਤਾਨ, ਸੁਲਤਾਨ ਤੇ ਸ਼ੀਲੂ ਏ।
ਤਵੀਤ ਬੰਨਿਆ ਹੋਇਆ, ਪਰ ਦੂਜੇ ਪਾਸੇ ਨਵੇਂ ਸ਼ਹਿਰ ਦੇ ਮੱਲਪੁਰ ਅੜਕਾਂ ਵਾਲਾ ਭੁੰਡੀ ਹੈ ਕਿ ਬਾਪ ਤਕੜਾ ਖੇਡਿਆ, ਪੁੱਤ ਦੀ ਹੈ ਚੜਤ ਬਈ, ਪਾਉਂਦਾ ਏ ਰੇਡ ਨਾਲ ਪੂਰੀ ਹੈ ਮੜਕ ਬਈ। ਆਓ ਰੋਜੀ ਕਰਦੇ ਗੱਲ ਦੁਨੀਆ ਦੀ ਵੱਡੀ ਟੱਕਰ।
ਉਹ ਦੁਨੀਆ ਤੇ ਛਾਇਆ ਪੁੱਤ ਪ੍ਰੀਤੇ ਭਲਵਾਨ ਦਾ, ਪਰ ਉਧਰ ਵੇਖੋ ਕੌਣ ਹੈ ਸ਼ੀਲੂ ਤੇ ਨਾਲ ਸੁਲਤਾਨ। ਆ ਟੱਕਰ ਜਿੱਥੇ ਵੀ ਹੁੰਦੀ ਆ, ਕਹਿੰਦੇ ਦੁਨੀਆ ਸਵਾਦ ਲੈਂਦੀ ਆ। ਇੱਕ ਪਾਸੇ ਸੁਲਤਾਨ ਤੇ ਦੂਜੇ ਪਾਸੇ ਸ਼ੀਲੂ। ਦਰਸ਼ਕ ਵੀਰੋ, ਤਾੜੀਆਂ ਬਾਰੇ ਕੀ ਖਿਆਲ ਆ?
ਵੱਡੀ ਟੱਕਰ।
ਵਾਹ ਓਏ ਸੁਲਤਾਨ, ਵਾਹ ਓਏ ਸੁਲਤਾਨ।
ਰੋਜੀ ਨੇ ਗੱਲ ਕੀਤੀ ਵੀ ਜਿੱਥੇ ਵੀ ਟੱਕਰ ਹੁੰਦੀ ਹੈ ਸਵਾਦ ਲਿਆਉਂਦੀ ਹੈ, ਬਾਕੀ ਜੇ ਸ਼ੀਲੂ ਤੇ ਅੰਬੇ ਦੀ ਟੱਕਰ ਹੋਈ ਸਵਾਦ ਉਹਨੇ ਵੀ ਲਿਆਉਣਾ ਹੈ।
ਅੱਜ ਕਹਿੰਦੇ ਸਾਗਰਾਂ ਨੂੰ ਕੁੱਜਿਆਂ ਦੇ ਵਿੱਚ ਕੌਣ ਬੰਦ ਕਰਦਾ ਹੈ ਤੇ ਕਹਿੰਦੇ ਸਮੇਂ ਦੀ ਗੱਲ ਹੈ। ਸਵਰਨ ਸਾਡਾ ਵੀਰ ਸਵਰਨਾ ਕਹਿੰਦੇ ਰਾਉਕੇ ਵਾਲਾ, ਨਿਹਾਲ ਸਿੰਘ ਵਾਲੇ ਦਾ ਕਬੱਡੀ ਕੱਪ ਬੜਾ ਪ੍ਰਸਿੱਧ ਹੈ, ਮਨਦੀਪ ਧਾਮੀ ਹੁਣ ਦੇ ਨਾਲ ਮਿਲ ਕੇ ਕਰਵਾਉਂਦੇ ਨੇ। ਲਓ ਜੀ ਰਾਉਕੇ ਵਾਲਿਓ, ਅੱਜ ਵੀ ਉੱਥੇ ਇੱਥੇ ਨਜ਼ਾਰਾ ਉਦਾਂ ਦਾ ਹੀ ਆਉਣਾ ਹੈ, ਕਿਉਂਕਿ ਟੱਕਰ ਆ ਵੀ ਸਿਰੇ ਦੀ ਆ। ਲੈ ਵੀ ਅਰਸ਼ ਖੱਖ ਵੇਖ ਨੌਜਵਾਨਾਂ, ਮੁੜ ਕੇ ਇੱਕ ਪਾਸੇ ਅੰਬਾ, ਇੱਕ ਪਾਸੇ ਸ਼ੀਲੂ। ਅੱਜ ਦੀ ਤਰੀਕ ਦੇ ਕਹਿੰਦੇ ਦੋਨੇ ਦੁਨੀਆ ਦੇ ਸੁਪਰ ਡੁਪਰ ਨੇ, ਪਰ ਅੰਬਾ ਇੱਕ ਤਕੜੇ ਜਿਹੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਲਈ। ਰਾਏ ਭਰਾਦੀਪ ਹੁਣਾਂ ਦੀ ਨਾਲ ਕਹਿੰਦੇ ਪਤਾਰੇ ਵਾਲੇ ਰਿੰਟੂ ਹੁਣਾਂ ਦੀ ਤੇ ਨਾਲ ਰਾਜ ਖਰਲ ਹੁਣਾਂ ਦੀ ਟੀਮ ਦੇ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ। ਹੁਣ ਕਿਹੋ ਜਿਹਾ ਕਰਦੇ ਬਾਹਰ ਨੇ, ਸਮੇਂ ਦੇ ਇੰਤਜ਼ਾਰ ਨੇ ਮੇਰੇ ਵੀਰੋ। ਅੰਬਾ ਝੁੱਕ ਕੇ ਕਬੱਡੀ ਪਾ ਰਿਹਾ ਚਾਰਾਂ ਜਾਫੀਆਂ ਦੇ ਵਿੱਚੋਂ ਸੀਚੇਵਾਲ ਪਿੰਡ ਦਾ ਵਾਹਿਗੁਰੂ ਪਰਲੀ ਕੰਨੀ ਤੇ ਆ। ਆਹ ਕੌਣ ਹੈ ਇਹਦੇ ਬਾਰੇ ਕਹਿੰਦੇ ਦੱਸਣਾ ਨਹੀਂ ਪੈਂਦਾ, ਇਹ ਤੇ ਨੌਜਵਾਨ ਸ਼ੀਲੂ ਹੈ, ਪਰ ਉਧਰ ਅੰਬਾ ਇੱਕ ਸਫਲ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ। ਇਕਬਾਲ ਸਿੰਘ ਜੀ ਰਾਏ ਨਾਲ ਮੁੰਡਾ ਕਹਿੰਦੇ ਸੁਲਤਾਨ ਆ ਗਿਆ ਸ਼ਮਸ਼ਪੁਰੀਆ, ਸੰਦੀਪ ਸੁਲਤਾਨ ਕਬੱਡੀ ਪਾ ਰਿਹਾ ਹੈ।
ਖੁਸ਼ੀ ਹੋਲਡ ਹੈ ਹੀ ਨਹੀਂ ਹੋਲਡ।
ਕਬੱਡੀ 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 ਕਬੱਡੀ, ਸ਼ੀਲੂ
ਅੱਛਾ ਰੈਫਰੀ ਨੇ ਲਿਆ। ਵੱਡੀ ਟੱਕਰ, ਆਓ ਟੱਕਰ, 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 ਸੁਲਤਾਨ, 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 ਸ਼ੀਲੂ, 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 ਸੁਲਤਾਨ, ਸੁਲਤਾਨ।
ਸ਼ੀਲੂ।
ਲੋਕਾਂ ਦੀ ਇਹ ਜਿੰਦ ਜਾਨ, ਇਹ ਹੈ ਸ਼ਮਸ਼ਪੁਰੀਆ ਸੁਲਤਾਨ। ਪਹਿਲਾਂ ਖੈਰ ਹੈ ਪਰ।